ਜਿਹੜਾ ਗੜਵਾਲੀਆ ਰਾਜਾ, ਉਹ ਇਹਨਾਂ ਸਾਰਿਆਂ ਦੇ ਪਿੱਛੇ ਹਾਥੀ ਤੇ ਖਲੋਤਾ ਹੈ।
ਨਹੀਂ ਅਗਰ ਆਵਾ ਹਿਰਦੇ ਤਰਾਸ ਬਾਢਾ।
ਮਹਾਰਾਜ ਉਹ ਪਹਿਲਾਂ ਅੱਗੇ ਨਹੀਂ ਆਇਆ ਹੈ, ਦਿਲ ਵਿੱਚੋਂ ਉਹ ਡਰਦਾ ਹੈ, ਉਹਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਨਾਲ ਲੜਨਾ ਕੋਈ ਸੌਖਾ ਨਹੀਂ ਹੈ।
ਹਰੀ ਚੰਦ ਰਾਜਾ ਹੰਡੂਰੀ ਸੋ ਜੋਧਾ।
ਦਇਆ ਰਾਮ ਜੀ ਸਾਰੀ ਸਥਿਤੀ ਦੱਸ ਰਹੇ, ਕਹਿੰਦੇ ਮਹਾਰਾਜ ਜਿਹੜਾ ਉਹ ਪਰੇ ਹਾਥੀ ਦੇ ਉੱਤੇ ਬੈਠਾ ਹੈ, ਇਹ ਮਹਾਰਾਜ ਹਰੀ ਚੰਦ ਰਾਜਾ ਹੰਡੂਰੀਆ ਹੈ ਤੇ ਸੱਚੇ ਪਾਤਸ਼ਾਹ ਵੀ ਇਹਦੇ ਬਾਰੇ ਬੜੀ ਮਸ਼ਹੂਰੀ ਹੈ ਵੀ ਇਹ ਬੜਾ ਤਕੜਾ ਯੋਧਾ ਹੈ। ਆਪਣਾ ਫਰਜ਼ ਨਿਭਾ ਰਹੇ ਦਇਆ ਰਾਮ ਜੀ, ਸਾਰੀ ਸਥਿਤੀ ਦੱਸ ਰਹੇ ਦਸ਼ਮੇਸ਼ ਪਿਤਾ ਨੂੰ ਕਿ ਮਹਾਰਾਜ ਉਹ ਜਿਹੜਾ ਹਾਥੀ ਤੇ ਬੈਠਾ ਏ, ਇਹ ਹੰਡੂਰੀਆ ਹਰੀ ਚੰਦ ਰਾਜਾ ਬੜਾ ਤਕੜਾ ਯੋਧਾ ਮੰਨਿਆ ਹੋਇਆ ਹੈ।
ਜਹ ਜੰਗ ਕੋ ਅਗਰ ਮੈਂ ਠਾਢ ਕ੍ਰੋਧਾ।
ਇਹ ਮਹਾਰਾਜ ਜੀ ਕ੍ਰੋਧ ਨਾਲ ਆਪਣੇ ਆਪ ਨੂੰ ਭਰ ਕੇ ਤੇ ਮੈਦਾਨੇ ਜੰਗ ਦੇ ਵਿੱਚ ਅੱਗੇ ਜਾ ਖਲੋਂਦਾ ਹੈ। ਇਹਦੀ ਬੜੀ ਤਕੜੀ ਪ੍ਰਸਿੱਧੀ ਹੈ ਵੀ ਬੜਾ ਤਕੜਾ ਬਹਾਦਰ ਹੈ।
ਵੱਡੀ ਬਾਨ ਵਿਦਿਆ ਜਿਸੀ ਪਾਸ ਆਵੇ।
ਇਹਦੇ ਕੋਲ ਵਾਕਿਆ ਹੀ ਬੜੀ ਤਕੜੀ ਵਿੱਦਿਆ ਸੀ, ਗ੍ਰੰਥਾਂ ਦੇ ਵਿੱਚ ਲਿਖਿਆ ਤੇ ਦਇਆ ਰਾਮ ਰਿਪੋਰਟ ਦੇ ਰਿਹਾ ਦਸ਼ਮੇਸ਼ ਪਿਤਾ ਜੀ ਨੂੰ ਕਿ ਵੱਡੀ ਬਾਨ ਵਿੱਦਿਆ ਜਿਸੀ ਪਾਸ ਆਵੈ। ਮਹਾਰਾਜ ਜੀ ਇਹਦੇ ਕੋਲ ਧਨਖ ਚਲਾਉਣ ਦੀ, ਤੀਰ ਦਾ ਨਿਸ਼ਾਨਾ ਲਾਉਣ ਦੀ ਬਹੁਤ ਵੱਡੀ ਜੰਗ ਦੀ ਜਿਹੜੀ ਵਿੱਦਿਆ ਹੈ।
ਲਗੈ ਅੰਗ ਜਾਂ ਕੇ ਤਿਸੀ ਕਾਲ ਘਾਵੈ।
ਜਿਹਨੂੰ ਵੀ ਮਹਾਰਾਜ ਇਹ ਤੀਰ ਮਾਰਦਾ ਨਾ, ਉਹਨੂੰ ਮੌਤ ਖਾ ਜਾਂਦੀ ਹੈ, ਉਹ ਭਾਵ ਜਿਉਂਦਾ ਨਹੀਂ ਬਚਦਾ ਹੈ।
ਮਹਾਸੂਰ ਹੰਕਾਰ ਧਾਰੀ ਉਦਾਰਾ।
ਇਹ ਬੜਾ ਵੱਡਾ ਸੂਰਮਾ ਸਦਵਾਉਂਦਾ ਹੈ ਪਹਾੜੀਆਂ ਦੇ ਵਿੱਚ ਤੇ ਇਸ ਵੇਲੇ ਮਹਾਰਾਜ ਇਹਨੇ ਆਪਣੇ ਅੰਦਰ ਬੜਾ ਤਕੜਾ ਹੰਕਾਰ ਧਾਰਿਆ ਹੋਇਆ ਕਿ ਗੁਰੂ ਗੋਬਿੰਦ ਸਿੰਘ ਨੂੰ ਮੈਂ ਜਿੱਤਾਂਗਾ।
ਲਖੈ ਓਜ ਜਾਂ ਕੋ ਗਰੰਗ ਦੇ ਸਾਰਾ।
ਇਹਦੇ ਬਾਰੇ ਜ਼ਿਆਦੀ ਡਿਟੇਲ ਦੇ ਰਹੇ ਆ ਦਇਆ ਰਾਮ ਜੀ। ਕਹਿੰਦੇ ਮਹਾਰਾਜ ਪਾਤਸ਼ਾਹ ਭਈ ਗਿਰੰਗ ਦੇਸ ਸਾਰਾ, ਸਾਰਾ ਪਹਾੜੀਆਂ ਦਾ ਇਲਾਕਾ, ਪਹਾੜੀਆਂ ਦੇ ਜਿਹੜੇ ਰਾਜੇ ਨੇ, ਲਖੈ ਓਜ ਜਾ ਕੋ, ਇਹਦਾ ਜ਼ੋਰ ਜਾਣਦੇ ਹਨ, ਇਹਦੀ ਧਨਖ ਚਲਾਉਣ ਦੀ ਵਿੱਦਿਆ ਦੀ ਬੜੀ ਚਰਚਾ ਹੈ।
ਕਈ ਵਾਰ ਰਾਜਾਨ ਸੋ ਮੇਲ ਮੇਰਾ।
ਇਹ ਜਦੋਂ ਕਈ ਕਈ ਰਾਜੇ ਸ਼ਰਧਾਲੂ ਵੀ ਸੀ, ਗੱਲਬਾਤ ਕਰਦੇ ਹੁੰਦੇ ਸੀਗੇ ਤੇ ਦਇਆ ਰਾਮ ਜੀ ਕਹਿ ਰਹੇ ਕਿ ਮਹਾਰਾਜ ਕਈ ਵਾਰ ਜਦੋਂ ਮੇਰਾ ਪਹਾੜੀ ਰਾਜਿਆਂ ਨਾਲ ਗੱਲਬਾਤ ਕਰਨ ਦਾ ਮੌਕਾ ਲੱਗਾ ਹੈ,
ਸਲਾਹਿਓ ਸਭੈ ਵੀਰ ਬਾਂਕੋ ਵਡੇਰਾ।
ਇਹਨਾਂ ਨੇ ਮਹਾਰਾਜ ਸਾਰਿਆਂ ਨੇ ਹੀ ਹਰੀਚੰਦ ਰਾਜੇ ਨੂੰ ਬੜਾ ਸਲਾਹਿਆ ਹੈ। ਸਾਰੇ ਹੀ ਕਹਿੰਦੇ ਕਿ ਵੀਰ ਬੰਕੋ ਵਡੇਰਾ, ਵੀ ਇਹ ਬੜਾ ਤਕੜਾ ਬੰਕਾ ਯੋਧਾ ਹੈ। ਇਹ ਮਹਾਰਾਜ ਪਹਾੜੀ ਰਾਜੇ ਇਹਦੀਆਂ ਸਿਫਤਾਂ ਕਰਦੇ ਹਨ।
ਦਇਆ ਰਾਮ ਭਾਖੀ ਸੁਣੀ ਬਾਤ ਸਾਰੀ।
ਦਇਆ ਰਾਮ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਜੰਗ ਦੀ ਸਥਿਤੀ ਤੇ ਜਿੰਨੇ ਰਾਜੇ ਅਗਾਂਹ ਆ ਗਏ ਹੈ ਉਹਨਾਂ ਬਾਰੇ ਸਾਰੀ ਗੱਲ ਜਦੋਂ ਦੱਸੀ ਹੈ, ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਸਾਰੀ ਗੱਲ ਸੁਣੀ ਹੈ।
ਤਬੋ ਠਾਢ ਹਵੈ ਕੈ ਬਲੋਕੀ ਅਗਾਰੀ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਨੀਝ ਲਾ ਕੇ ਸਾਹਮਣੇ ਉੱਚੀ ਜਗ੍ਹਾ ਤੇ ਖੜੇ ਹੋ ਕੇ ਉਹ ਪਿੱਪਲ, ਉਹ ਦਰਖਤ, ਉਹ ਹਾਜ਼ਰ ਹੈ ਜਿੱਥੇ ਦਸਵੇਂ ਪਾਤਸ਼ਾਹ ਨੇ ਇਹ ਜੰਗ ਲੜਾਇਆ। ਤੇ ਜਦੋਂ ਫਿਰ ਮਹਾਰਾਜ ਉਤਰ ਕੇ ਮੈਦਾਨੇ ਜੰਗ ਵਿੱਚ ਗਏ, ਉਦੋਂ ਫਿਰ ਉੱਥੋਂ ਉਹ ਜਗ੍ਹਾ ਛੱਡ ਕੇ ਅਗਾਂਹ ਚਲੇ ਗਏ। ਜਿੱਥੇ ਸਾਰਾ ਦਿਨ ਖਲੋ ਕੇ ਜੰਗ ਲੜਾਇਆ, ਉੱਥੇ ਵੀ ਗੁਰਦੁਆਰਾ ਬਣਿਆ ਹੋਇਆ ਹੈ ਤੇ ਉਹਦਾ ਮੈਨੂੰ ਨਾਂ ਵਿਸਰਿਆ ਹੋਇਆ ਉਸ ਗੁਰਦੁਆਰੇ ਦਾ, ਉਹ ਮੈਂ ਦੇਖ ਕੇ ਮਹਾਨ ਪੁਰਸ਼ ਚੋਂ ਫਿਰ ਉਹਦਾ ਜ਼ਿਕਰ ਕੱਲ੍ਹ ਨੂੰ ਕਰਾਂਗਾ। ਤਾਂ ਉਹ ਜਿਹੜੀ ਜਗ੍ਹਾ ਹੈ ਉੱਥੇ ਮਹਾਰਾਜ ਨੇ ਉੱਚੀ ਜਗ੍ਹਾ ਤੇ ਘੋੜਾ ਖਿਲਾਰਿਆ ਤੇ ਜੋ ਜੋ ਦਇਆ ਰਾਮ ਨੇ ਦੱਸਿਆ, ਮਹਾਰਾਜ ਨੇ ਨੀਝ ਲਾ ਕੇ ਤੇ ਉਹ ਸਾਰਾ ਕੁਝ ਜਿਹੜਾ ਹੈ ਉਹ ਦੇਖਿਆ ਹੈ।
ਨਿੱਕੀ ਬੇਰ ਬੀਤੇ ਬਡੋ ਟੋਲ ਆਇੰ।
ਇੰਨਾ ਕੁ ਜਦੋਂ ਸਮਾਂ ਲੰਘਿਆ ਬਚਨ ਵਿਲਾਸ ਕਰਦਿਆਂ ਕਰਦਿਆਂ, ਤੇ ਜਿਹੜਾ ਸੀ ਨਾ ਪਹਾੜੀਆਂ ਦਾ ਫੌਜ ਦਾ ਬੜਾ ਤਕੜਾ ਗਰੁੱਪ, ਉਹ ਅੱਗੇ ਆ ਗਿਆ, ਉਹ ਵਧਣਾ ਸ਼ੁਰੂ ਹੋ ਗਿਆ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਦੇ ਵੱਲ ਨੂੰ।
ਤੁਫੰਗੇ ਚਲੰਤੀ ਸੋ ਨਾਦੰ ਉਠਾਇਓ।
ਉਹਨਾਂ ਨੇ ਅਗਾਂਹ ਨੂੰ ਵੱਧਦਿਆਂ ਵੱਧਦਿਆਂ ਬੰਦੂਕਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸੋ ਨਾਦੰ ਉਠਾਇਓ, ਤੇ ਬੰਦੂਕਾਂ ਚੱਲਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ।
ਤਬੈ ਨੰਦ ਚੰਦੰ ਭਨਿਓ ਹਾਥ ਬੰਦੰ।
ਤਦੋਂ ਫਿਰ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀਆਂ ਫੌਜਾਂ ਦੇ incharge chief in commander Nand Chand ਨੇ ਹੱਥ ਜੋੜ ਕੇ ਦਸ਼ਮੇਸ਼ ਪਿਤਾ ਜੀ ਤੋਂ ਆਗਿਆ ਮੰਗੀ ਹੈ।
ਮਹਾਰਾਜ ਦੇਖੋ ਮਹਾਬੀਰ ਬਿੰਦੰ।
ਹੇ ਸੱਚੇ ਪਾਤਸ਼ਾਹ ਮਹਾਰਾਜ, ਦੇਖੋ ਪਹਾੜੀਆਂ ਦੇ ਬਹੁਤ ਸਾਰੇ ਸੈਨਿਕ ਬਹਾਦਰ ਮਹਾਰਾਜ ਜੀ ਇਕੱਠੇ ਹੋ ਕੇ ਅਗਾਂਹ ਵਧ ਰਹੇ ਨੇ।
ਐਹ ਕੌਣ ਆਏ ਸੋ ਜਾਣੇ ਨਾ ਜਾਈ।
ਨਾਲ ਹੀ ਨੰਦ ਚੰਦ ਦਾ ਇੱਕ ਪਾਸੇ ਧਿਆਨ ਪਿਆ, ਆਪਣੇ ਪਾਸੇ ਵਾਲੇ ਪਾਸੇ ਪਿਆ ਤੇ ਕਹਿੰਦਾ, ਮਹਾਰਾਜ ਭਈ ਆਹ ਸੂਰਮੇ ਕੌਣ ਨੇ, ਆਹ ਕਿਹੜੀਆਂ ਫੌਜਾਂ ਨੇ ਜਿਹੜੇ ਆਪਣੇ ਵੱਲੋਂ ਆ ਰਹੇ ਨੇ?
ਜਮੂ ਸੈਲ ਨਾਥਾਨ ਕੀ ਮਾਰ ਘਾਈ।
ਮਹਾਰਾਜ ਆਪਾਂ ਤੇ ਅੱਗੇ ਅਜੇ ਵਧੇ ਹੀ ਨਹੀਂ। ਉਹ ਪਤਾ ਕੌਣ ਸੀ ਤਾਬਿਆਦਾਰ ਸੂਰਮਾ, ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜਿਹੜਾ ਹੈ ਉਹ ਲੁੱਟਣ ਵਾਲਾ ਸੂਰਮਾ। ਉਹ ਭਾਈ ਨੰਦ ਚੰਦ ਜੀ ਕਹਿੰਦੇ ਆ ਵੀ ਮਹਾਰਾਜ ਵੀ ਆਹ ਆਪਣੀ ਫੌਜ ਕਿਹੜੀ ਹੈ, ਆਪਾਂ ਤੇ ਅਜੇ ਹਮਲਾ ਸ਼ੁਰੂ ਹੀ ਕਰ ਰਹੇ ਆ, ਇਹਨਾਂ ਨੇ ਮਾਰ ਕੇ ਇੱਕ ਹਮਲਾ ਮਾਰ ਕੇ ਜ਼ੋਰ ਤੇ ਪਹਾੜੀਆਂ ਦੀ ਪਰਲੇ ਪਾਸੇ ਫੌਜ ਹੀ ਮਾਰ ਦਿੱਤੀ ਏ, ਆਪਣਾ ਸਾਥ ਦੇਣ ਵਾਲੀ ਇਹ ਕੌਣ ਫੌਜ ਆਈ ਹੈ?
ਕਿਸੂ ਦੇਸ ਤੇ ਸਿੱਖ ਕੈ ਔਰ ਕੋਈ।
ਇਹ ਮਹਾਰਾਜ ਆਪਣੇ ਕਿਸੇ ਦੇਸ਼ ਦੇ ਸਿੱਖ ਤਾਂ ਨਹੀਂ ਆਏ ਜੰਗ ਸੁਣ ਕੇ? ਭਈ ਗੁਰੂ ਨਾਨਕ ਸਾਹਿਬ ਨੇ ਚੌਂ ਕੁੰਟਾਂ ਦੇ ਵਿੱਚ ਸਿੱਖੀ ਫੈਲਾਈ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਕਿਸੂ ਦੇਸ਼ ਕੇ ਸਿੱਖ ਕੇ ਔਰ ਕੋਈ? ਮਹਾਰਾਜ ਇਹ ਕਿਸੇ ਦੇਸ਼ ਇਲਾਕੇ ਦੇ ਸਿੱਖ ਆਏ ਨੇ ਸਾਥ ਦੇਣ ਲਈ ਕਿ ਜਾਂ ਕੋਈ ਹੋਰ ਆਇਆ ਹੈ? ਇਹ ਕੌਣ ਹਨ ਜੀ?
ਦਿਸ਼ਾ ਹਵੈ ਹਮਾਰੀ ਚਹਿ ਅਗਰ ਢੋਈ।
ਮਹਾਰਾਜ ਆਪਣੀ ਦਿਸ਼ਾ ਵੱਲੋਂ ਹੋ ਕੇ ਚਾਹੇ ਅਗਰ ਢੋਈ, ਜਿਹੜੀ ਦੁਸ਼ਮਣ ਦੀ ਫੌਜ ਆਈ ਹੈ ਉਹਨਾਂ ਦੇ ਅੱਗੇ ਢੁਕਣਾ ਚਾਹੁੰਦੇ ਨੇ, ਅੱਗੇ ਜਾ ਕੇ ਲੜਨਾ ਚਾਹੁੰਦੇ ਨੇ, ਤੇ ਇਹਨਾਂ ਨੇ ਮਾਰ ਕੇ ਗਿਰਾ ਵੀ ਦਿੱਤੇ ਨੇ। ਕਹੀਏ ਕਿਹੜੇ ਹਨ?
ਪਰਹਾ ਏਕ ਪਾਸੇ ਖਰੇ ਜੰਗ ਮੰਡੇ।
ਮਹਾਰਾਜ ਇੱਕ ਪਾਸਾ ਹੀ ਇਹਨਾਂ ਨੇ ਮੱਲ ਲਿਆ ਹੈ, ਆਪਣੇ ਆਪਣਾ ਵਾਲਾ ਪਾਸਾ ਇੱਕ ਮੱਲ ਕੇ ਖਰੇ ਜੰਗ ਮੰਡੇ, ਇਹਨਾਂ ਨੇ ਜੰਗ ਮੰਡ ਵੀ ਦਿੱਤਾ ਹੈ।
ਪਹਾੜੀ ਰਿਪੂ ਪੈ ਤੁਫੰਗਾਨ ਛੰਡੇ।
ਇਹਨਾਂ ਪਹਾੜੀ ਸਾਡਿਆਂ ਦੁਸ਼ਮਣਾਂ ਦੇ ਉੱਤੇ ਤਫੰਗਾਨ ਛੰਡੇ, ਬੰਦੂਕਾਂ ਛੰਡਣੀਆਂ ਸ਼ੁਰੂ ਵੀ ਕਰ ਦਿੱਤੀਆਂ ਹਨ।
ਪ੍ਰਭੂ ਢੀਠ ਡਾਰੀ ਬਿਲੋਕੇ ਸਿਪਾਹੀ।
ਸਤਿਗੁਰਾਂ ਨੇ ਉਸ ਪਾਸੇ ਵੱਲ ਆਪਣੀ ਪਵਿੱਤਰ ਨਿਗਾਹ ਘੁਮਾਈ ਤੇ ਥੋੜੀ ਡੀਠ ਲਾ ਕੇ, ਨਿਗਾਹ ਲਾ ਕੇ ਮਹਾਰਾਜ ਨੇ ਦੇਖਿਆ ਵੀ ਕਿਹੜੇ ਸੂਰਮੇ ਹਨ।
ਤਬੈ ਏਕ ਧਾਇਓ ਚਲਿਓ ਆਏ ਪਾਹੀ।
ਦਸਮ ਪਾਤਸ਼ਾਹ ਇੱਕ ਸਿੱਖ ਨੂੰ ਕਹਿੰਦੇ, ਜਾ ਘੋੜਾ ਭਜਾ ਤੇ ਆਪਣੇ ਵੱਲੋਂ ਫੌਜ ਇੱਕ ਲੜ ਰਹੀ ਹੈ ਦੁਸ਼ਮਣ ਦੇ ਨਾਲ, ਉਹਨਾਂ ਦਾ ਪਤਾ ਲੈ ਕੇ ਆ ਕਿਹੜੇ ਯੋਧੇ ਹਨ।
ਗੁਰੂ ਤੀਰ ਹਵੈ ਕੈ ਕਰੀ ਤਾਂ ਸਲਾਮੰ।
ਤਾਂ ਉਸ ਸਿੱਖ ਨੇ ਸਤਿਗੁਰਾਂ ਨੂੰ ਕੀਤੀ ਸਲਾਮੰ। ਬੜੀ ਫੁਰਤੀ ਦੇ ਨਾਲ ਉਹ ਯੋਧਾ ਪਹਿਲਾਂ ਉੱਥੇ ਪਹੁੰਚਿਆ ਤੇ ਉੱਥੋਂ ਖਬਰ ਲੈ ਕੇ ਇੱਕਦਮ ਆਣ ਕੇ ਦਸਮ ਪਾਤਸ਼ਾਹ ਨੂੰ ਆ ਸਲਾਮ ਕੀਤੀ ਤੇ ਦੱਸਣ ਲੱਗਾ ਹੈ।
ਗਇਓ ਸ਼ਾਹ ਬੁੱਧੂ ਸੋ ਜੋਧਾ ਤਮਾਮੰ।
ਕਹਿੰਦਾ ਮਹਾਰਾਜ ਉੱਤੇ ਤੁਹਾਡਾ ਪਿਆਰਾ ਫਕੀਰ ਪੀਰ ਬੁੱਧੂ ਸ਼ਾਹ ਆਇਆ ਹੈ ਤੇ ਮਹਾਰਾਜ ਸੋ ਯੋਧਾ ਤਮਾਮੰ, ਉਹਦੇ ਨਾਲ ਬੜੇ ਯੋਧੇ ਨੇ। ਮਹਾਰਾਜ ਬਹੁਤ ਸਾਰੇ ਸੂਰਮਿਆਂ ਨੂੰ ਲੈ ਕੇ ਤੁਹਾਡਾ ਪ੍ਰੇਮੀ ਫਕੀਰ ਬੁੱਧੂ ਸ਼ਾਹ ਉਹ ਆਇਆ ਹੈ, ਉਹ ਤੁਹਾਡੇ ਵੱਲੋਂ ਦੁਸ਼ਮਣ ਦੇ ਨਾਲ ਜੰਗ ਲੜ ਰਿਹਾ ਹੈ।
ਮੁਰੀਦੰ ਸਕੇਲੇ ਸਭੈ ਸਾਤ ਸਹਿਆ।
ਮਹਾਰਾਜ ਮੈਂ ਖਬਰ ਲੈ ਕੇ ਆਇਆ ਵੀ ਉਹਨੇ ਆਪਣੇ ਇਲਾਕੇ ਚੋਂ ਸੰਢੌਰਾ ਨਗਰ ਤੇ ਆਲੇ ਦੁਆਲੇ ਦੇ ਇਲਾਕੇ ਚੋਂ ਆਪਣੇ ਚੇਲੇ ਇਕੱਠੇ ਕੀਤੇ ਤੇ ਸਭੈ ਸਾਤ ਸੈਆ, ਸੱਤ ਸੌ ਹੈ ਮਹਾਰਾਜ, ਸੱਤ ਸੌ ਚੇਲਾ ਲੈ ਕੇ ਉਹ ਨਾਲ ਆਇਆ ਹੈ।
ਤਹਿ ਚਾਰ ਪੁੱਤਰੰ ਨਿਜੰ ਸੰਗ ਭਇਆ।
ਤੇ ਮਹਾਰਾਜ ਚਾਰ ਪੁੱਤ ਲੈ ਕੇ ਆਇਆ ਹੈ ਨਾਲ, ਤੇ ਅਤੇ ਨਿਜੰਗ ਸੰਗ ਭਇਆ, ਉਹਦਾ ਭਾਇਆ ਭਇਆ ਭਰਾ ਨਾਲ ਹੈ। ਮਹਾਰਾਜ ਭਰਾ ਨਾਲ ਲੈ ਕੇ, ਚਾਰ ਪੁੱਤ ਨਾਲ ਲੈ ਕੇ, ਸੱਤ ਸੌ ਚੇਲਾ ਨਾਲ ਲੈ ਕੇ ਮਹਾਰਾਜ ਇਹ ਪੀਰ ਬੁੱਧੂ ਸ਼ਾਹ ਤੁਹਾਡਾ ਪਿਆਰਾ ਫਕੀਰ ਜਿਹੜਾ ਹੈ ਉਹ ਮਹਾਰਾਜ ਜੰਗ ਦੇ ਐਨ ਮੌਕੇ ਤੇ ਆਣ ਪਹੁੰਚਿਆ ਹੈ।
ਗੁਰੂ ਸੇਵ ਮੈਂ ਹਾਜ਼ਰੰ ਆਨ ਹੋਇਓ।
ਮਹਾਰਾਜ ਉਹ ਕਹਿ ਰਿਹਾ ਹੈ ਕਿ ਮੇਰੇ ਕੋਲ ਟਾਈਮ ਹੀ ਨਹੀਂ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਜਾ ਕੇ ਪਹਿਲਾਂ ਮਿਲ ਸਕਾਂ, ਇਸ ਲਈ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਗਿਆ ਹਾਂ।
ਪਰਾ ਬੰਦ ਠਾਢੋ ਚਹੇ ਜੰਗ ਜੋਇਓ।
ਮਹਾਰਾਜ ਨੇ ਜੀ ਉਹਨੇ ਇੱਕ ਪਾਸਾ ਹੀ ਮੱਲ ਲਿਆ ਹੋਇਆ ਹੈ। ਪਾਉਂਟਾ ਸਾਹਿਬ ਵਾਲੇ ਪਾਸੇ ਦੁਸ਼ਮਣ ਨੂੰ ਕਹਿੰਦਾ ਮੈਂ ਆਉਣ ਹੀ ਨਹੀਂ ਦੇਣਾ, ਚਾਹੇ ਜੰਗ ਜੋਇੰ। ਉਹ ਚਾਹ ਰਿਹਾ ਹੈ ਕਿ ਐਸ ਪਾਸੇ ਮੈਂ ਜੰਗ ਲੜਾਂਗਾ ਤੇ ਪਹਾੜੀਆਂ ਦੀਆਂ ਫੌਜਾਂ ਨੂੰ ਨਹੀਂ ਆਉਣ ਦੇਵਾਂਗਾ।
ਭੈ ਲੋਨ ਖੈ ਕੈ ਹਰਾਮੀ ਪਠਾਨੰ।
ਮਹਾਰਾਜ ਪਾਤਸ਼ਾਹ ਜਿਹੜੇ ਉਹਦੇ ਰਖਾਏ ਹੋਏ ਪਠਾਨ ਜਿਹੜੇ ਨੇ ਲੂਣ ਹਰਾਮੀ ਹੋ ਗਏ ਨੇ।
ਸੁਣੀ ਬਾਤ ਸਾਰੀ ਸੋ ਹੰਫੰ ਬਖਾਨੰ।
ਤੇ ਜਦੋਂ ਮਹਾਰਾਜ ਪੀਰ ਬੁੱਧੂ ਸ਼ਾਹ ਨੇ ਇਹ ਖਬਰ ਸੁਣੀ ਸੀਗੀ ਤੇ ਹੈਫੰਗ ਪਖਾਨੰ, ਲਾਨਤ ਮੂੰਹ ਤੋਂ ਉਹਨੇ ਪਾਈ ਸੀ ਉਹਨਾਂ ਨੂੰ ਭਈ ਉਹ ਜਿਹੜੇ ਨੇ ਉਹ ਮੈਨੂੰ ਵੀ ਕਲੰਕਿਤ ਕਰ ਗਏ ਨੇ ਔਰ ਦਸਵੇਂ ਗੁਰਾਂ ਨੂੰ ਧੋਖਾ ਦੇ ਗਏ ਨੇ।
ਇਸੀ ਹੇਤ ਤੇ ਆਨ ਮੌਜੂਦ ਹੋਵਾ।
ਉਹ ਸਿੱਖ ਨੇ ਆ ਕੇ ਖਬਰ ਦਿੱਤੀ ਕਿ ਮਹਾਰਾਜ ਇਸ ਕਾਰਨ ਕਰਕੇ ਹੀ ਪੀਰ ਬੁੱਧੂ ਸ਼ਾਹ ਆਪ ਜੰਗ ਵਿੱਚ ਹਾਜ਼ਰ ਹੋ ਗਿਆ ਹੈ।
ਉਪਾਲੰਭ ਕੋ ਨਾ ਸਹਿਓ ਵਾਹੇ ਖੋਵਾ।
ਮਹਾਰਾਜ ਜਿਹੜਾ ਚਿੱਠੀ ਤੇ ਲਿਖ ਕੇ ਤੁਸੀਂ ਉਲਾਮਾ ਭੇਜਿਆ ਨਾ, ਉਹ ਨਹੀਂ ਉਹਦੇ ਕੋਲੋਂ ਸਹਾਰਿਆ ਗਿਆ। ਉਹਨੇ ਕਿਹਾ ਮੇਰੀ ਭਾਵੇਂ ਜਿਹੜੀ ਹੈ ਸਾਰੀ ਦੌਲਤ ਲੱਗ ਜਾਏ, ਮੇਰਾ ਪਰਿਵਾਰ ਕੁਰਬਾਨ ਹੋ ਜਾਏ, ਰਹਿੰਦੀ ਦੁਨੀਆ ਤੱਕ ਮੈਂ ਦਸਵੇਂ ਪਾਤਸ਼ਾਹ ਤੋਂ ਝੂਠਾ ਰਹਾਂਗਾ ਤੇ ਮੈਨੂੰ ਕਲੰਕ ਲੱਗਾ ਰਹੇਗਾ। ਤੇ ਮਹਾਰਾਜ ਪਾਤਸ਼ਾਹ ਉਪਾਲੰਭ ਕੋ ਨਾ ਸਹਿਓ, ਉਪਾਲੰਭ ਹੁੰਦਾ ਹੈ ਉਲਾਮਾ। ਮਹਾਰਾਜ ਤੁਹਾਡਾ ਜਦੋਂ ਉਲਾਮਾ ਚਿੱਠੀ ਤੇ ਲਿਖ ਕੇ ਪੀਰ ਬੁੱਧੂ ਸ਼ਾਹ ਨੂੰ ਪਹੁੰਚਿਆ, ਉਹਨੇ ਸਹਾਰਿਆ ਨਾ ਤੇ ਉਹਨੇ ਹੁਣ ਕੋਸ਼ਿਸ਼ ਕੀਤੀ ਵੀ ਮੈਂ ਉਹ ਦਾਗ ਧੋਣਾ ਹੈ।
ਸੁਨਿਓ ਆਵਨੰ ਜੰਗ ਮੇਲਾ ਕਰਾਲਾ।
ਜਦੋਂ ਮਹਾਰਾਜ ਪਾਤਸ਼ਾਹ ਜੀ ਉਹਨੇ ਫਿਰ ਦੇਖਿਆ ਤੇ ਮਹਾਰਾਜ ਭਈ ਜੰਗ ਤਾਂ ਸ਼ੁਰੂ ਹੀ ਹੋ ਗਿਆ, ਹੁਣ ਦਸਵੇਂ ਗੁਰਾਂ ਨੂੰ ਪੌਂਟਾ ਸਾਹਿਬ ਦੇ ਕਿਲ੍ਹੇ 'ਚ ਜਾ ਕੇ ਮਿਲਿਆ ਹੀ ਨਹੀਂ ਜਾਣਾ, ਤੇ ਮਹਾਰਾਜ ਉਹ ਫਿਰ ਸਿੱਧਾ ਹੀ ਜੰਗ ਵਾਲੇ ਪਾਸੇ ਨੂੰ ਹੀ ਆ ਗਿਆ ਹੈ।
ਪ੍ਰਭੂ ਜੀ ਪ੍ਰਸੰਨੇ ਪਿਖੇ ਬੀਰ ਜਾਲਾ।
ਕਲਗੀਧਰ ਪਾਤਸ਼ਾਹ ਨੇ ਜਦੋਂ ਦੇਖਿਆ ਭਈ ਸੱਤ ਸੌ ਸੂਰਮਾ, ਚਾਰ ਪੁੱਤਰ ਤੇ ਨਾਲ ਭਰਾ ਤੇ ਨਾਲ ਆਪ ਵੀ ਖਲੋਤਾ ਜੰਗ ਵਿੱਚ ਫਕੀਰ ਆ ਕੇ, ਜਿਹੜੇ ਪਾਸੇ ਸੰਤ ਸਾਧੂ ਖਲੋ ਜਾਣ, ਜਿਹੜੇ ਪਾਸੇ ਕਲਗੀਧਰ ਜੀ ਦੇ ਨਾਲ ਬੜੇ ਬੜੇ ਬ੍ਰਹਮ ਗਿਆਨੀ ਯੋਧੇ ਮਹਾਂਪੁਰਸ਼, ਜਿਹੜੇ ਜਿਨ੍ਹਾਂ ਦਾ ਖਾਨਦਾਨ ਹੀ ਜਿਹੜਾ ਹੈ ਵੀ ਜੇ ਉਹ ਪੰਜ ਭਰਾ ਨੇ ਤੇ ਉਹ ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਦੋਹਤਰੇ ਲੱਗਦੇ ਆ, ਉਹ ਕਿੱਦਾਂ ਹਾਰ ਸਕਦੇ ਆ। ਇਧਰ ਪੀਰ ਬੁੱਧੂ ਸ਼ਾਹ ਬਜ਼ੁਰਗ ਹੋਇਆ ਹੈ, ਉਹ ਆਪ ਖਲੋਤਾ ਮੈਦਾਨੇ ਜੰਗ ਦੇ ਵਿੱਚ। ਇਸ ਲਈ ਜਦੋਂ ਦਸਮ ਪਾਤਸ਼ਾਹ ਮਹਾਰਾਜ ਨੇ ਇਹਨਾਂ ਵੱਲ ਦੇਖਿਆ ਹੈ ਤਾਂ ਬੜਾ ਹੀ ਪ੍ਰਸੰਨਤਾ ਮਹਾਰਾਜ ਨੇ ਬੜੀ ਖੁਸ਼ੀ ਇਹਨਾਂ ਦੇ ਉੱਤੇ ਕੀਤੀ ਹੈ।
ਉਤੇ ਸ਼ਾਹ ਸੰਗੋ ਸੋ ਸੰਗਰਾਮ ਘਾਲੇ।
ਉਧਰ ਜੰਗ ਸਟਾਰਟ ਹੋ ਚੁੱਕਾ ਸੀਗਾ। ਆਪ ਪਾਤਸ਼ਾਹ ਜੀ ਉਸ ਪਿੱਪਲ ਬੋਹੜ ਦੇ ਦਰਖਤ ਦੇ ਹੇਠਾਂ ਹਨ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖਿਆ ਵੀ ਉਤੈ ਸ਼ਾਹ ਸੰਗੋ ਸੋ ਸੰਗਰਾਮ ਘਾਲੇ। ਉਧਰ ਸੰਗੋ ਸ਼ਾਹ ਜਿਹੜਾ ਹੈ ਉਹ ਪਹਾੜੀਆਂ ਦੇ ਨਾਲ ਬਿਲਕੁਲ ਜੁਟ ਚੁੱਕਾ ਹੈ, ਜੰਗ ਜਿਹੜਾ ਹੈ ਉਹ ਘਮਸਾਨ ਦਾ ਜੰਗ ਸ਼ੁਰੂ ਹੋ ਗਿਆ ਹੈ।
ਤਜੇ ਸੀਗਰ ਗੋਰੀ ਰਿਪੂ ਘਾਵ ਡਾਲੇ।
ਦੋਨੇ ਪਾਸਿਆਂ ਦੇ ਜਿਹੜੇ ਸੈਨਿਕ ਹਨ ਉਹ ਜਲਦੀ ਜਲਦੀ ਗੋਲੀਆਂ ਚਲਾਉਂਦੇ ਨੇ ਤੇ ਆਪਣੇ ਤੋਂ ਅਗਲਿਆਂ ਸੋ ਆਪਣੇ ਆਪਣਿਆਂ ਨੂੰ ਵੈਰੀ ਸਮਝ ਕੇ ਉਹਨਾਂ ਦੇ ਉੱਤੇ ਮਾਰਦੇ ਹਨ।
ਭਇਓ ਨਾਦ ਭਾਰੀ ਇਕੰ ਬਾਰ ਐਸੇ।
ਤਾਂ ਇਹ ਫਿਰ ਜੰਗ ਦੇ ਵਿੱਚੋਂ ਐਸੀ ਆਵਾਜ਼ ਜਿਹੜੀ ਠਾਹ ਠਾਹ ਦੀ ਜਿਹੜੀ ਹੈ ਤੇ ਲੋਹੇ ਤੇ ਲੋਹਾ ਖੜਕਣ ਦੀ ਜਿਹੜੀ ਹੈ ਉਹ ਆਉਣੀ ਸ਼ੁਰੂ ਹੋ ਗਈ।
ਤਪੈ ਰੇਤ ਤੇ ਧਾਨ ਭੁਜੰਤ ਜੈਸੇ।
ਕਵੀ ਜੀ ਕਹਿੰਦੇ ਜਿਸ ਤਰ੍ਹਾਂ ਤੱਤੀ ਰੇਤ ਦੇ ਵਿੱਚ ਦਾਣੇ ਪਾਏ ਹੁੰਦੇ, ਤੜਕ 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 ਲਗਾਤਾਰ ਹੋਈ ਜਾਂਦੀ ਹੈ, ਕਹਿੰਦੇ ਜਿਵੇਂ ਦਾਣੇ ਭੁੱਜਦੇ ਏਦਾਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ।
ਤੁਰੰਗਾਨ ਕੋ ਸ਼ੇਰ ਸ਼ੋਰਿੰਤ ਫੰਗੰ।
ਤਾਂ ਇਸ ਪ੍ਰਕਾਰ ਘੋੜਿਆਂ ਨੂੰ ਅੱਡੀ ਮਾਰ ਮਾਰ ਕੇ ਅਗਾਂਹ ਵੱਧ ਵੱਧ ਕੇ ਬੰਦੂਕਾਂ ਸੂਰਮੇ ਚਲਾਉਂਦੇ ਨੇ।
ਛਿੜੇ ਜੰਗ ਤੇ ਅਗ ਲਾਗੇ ਤਾਂ ਭੰਗਾ।
ਜਦੋਂ ਜੰਗ ਚਾਲੂ ਹੋ ਗਿਆ ਹੈ ਤੇ ਜਿਹਦੇ ਜਿਹਦੇ ਵੀ ਘੋੜੇ ਨੂੰ ਕਿਤੇ ਕੋਈ ਬਰੂਦ ਲੱਗ ਜਾਂਦਾ ਹੈ ਤਾਂ ਉਹਦੇ ਅੰਗ ਲੱਗ ਗਏ ਤਾਂ ਭੰਗਾ, ਉਹ ਘੋੜੇ ਵੀ ਜ਼ਖਮੀ ਹੋ ਕੇ ਕਈ ਡਿੱਗਦੇ ਹਨ।
ਫਤਿਹ ਸ਼ਾਹ ਪਾਸ਼ੇ ਬਲੋਕੀ ਲੜਾਈ।
ਫਤਿਹ ਸ਼ਾਹ ਸੀ ਪਿੱਛੇ ਹਾਥੀ ਤੇ ਬੈਠਾ ਹੋਇਆ, ਜਿਹਨੂੰ ਉਹਦੇ ਕੁੜਮ ਭੀਮ ਚੰਦ ਨੇ ਇਹ ਕਸਮ ਖਵਾਲ ਦਿੱਤੀ ਸੀ ਵੀ ਜਾਂ ਤੇ ਤੇਰੀ ਲੜਕੀ ਦਾ ਡੋਲਾ ਛੱਡ ਜਾਣਾ, ਜਾਂ ਗੁਰੂ ਗੋਬਿੰਦ ਸਿੰਘ ਨਾਲੋਂ ਆਪਣੀ ਸ਼ਰਧਾ ਤੋੜ ਲਾ ਤੇ ਦੁਸ਼ਮਣ ਬਣ ਜਾ। ਕਿੱਡੀ ਵੱਡੀ ਗੱਲ ਵੀ ਚਾਨਣ ਤੋਂ ਹਨੇਰ ਹੋ ਗਿਆ ਉਹਦੇ ਜੀਵਨ ਦੇ ਵਿੱਚ ਇੱਕਦਮ। ਤਾਂ ਉਹਨੂੰ ਆਪਣੀ ਘਰ ਦੀ ਮਜਬੂਰੀ ਦਾ ਸਦਕਾ ਏਡਾ ਵੱਡਾ ਬਦਲਾਅ ਆਪਣੇ ਵਿੱਚ ਲਿਆਉਣਾ ਪੈ ਗਿਆ। ਮੈਂ ਕਦੇ-ਕਦੇ ਵਿਚਾਰ ਸੋਚਦਾ ਹੁੰਦਾ ਹੈ ਭਈ ਅਗਰ ਕਿਤੇ ਫਤਿਹ ਸ਼ਾਹ ਏਡੀ ਵੱਡੀ ਦਲੇਰੀ ਕਰ ਲੈਂਦਾ ਵੀ ਜਾ ਛੱਡਣਾ ਹੈ ਡੋਲਾ ਤੇ ਛੱਡ ਜਾ, ਹੈ ਤਾਂ ਸੀ ਬਹੁਤ ਵੱਡੀ ਦਲੇਰੀ। ਤਾਂ ਉਹ ਸਮੇਂ ਕੁਝ ਐਸੇ ਸੀ, ਕਹਿੰਦੇ ਵੀ ਉਹਨਾਂ ਸਮਿਆਂ ਦੇ ਵਿੱਚ ਜਿਹਨੂੰ ਇੱਕ ਵਾਰ ਛੱਡ ਦਿੱਤਾ ਜਾਂਦਾ ਸੀ ਉਹਨੂੰ ਕਈ ਵਾਰੀ ਦੂਸਰੀ ਵਾਰ ਕੋਈ ਵਰਦਾ ਨਹੀਂ ਸੀ ਹੁੰਦਾ। ਇਸ ਗੱਲੋਂ ਵੀ ਮਾਪੇ ਡਰਦੇ ਹੁੰਦੇ ਸੀ। ਪਰ ਇਹ ਹੈ ਵੀ ਜੇ ਗੁਰੂ ਗੋਬਿੰਦ ਸਿੰਘ ਦੀ ਬਦੌਲਤ ਕਿਤੇ ਏਡਾ ਵੱਡਾ ਫੈਸਲਾ ਇਹ ਫਤਿਹ ਸ਼ਾਹ ਲੈ ਲੈਂਦਾ ਨਾ ਵੀ ਭੀਮ ਚੰਦ ਤੂੰ ਆਇਆ ਤੇ ਜਾ ਮੁੜ ਜਾ ਮੁੜਨਾ, ਪਰ ਮੈਂ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਛੱਡ ਸਕਦਾ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਕਿਸੇ ਗੁਰਸਿੱਖ ਦੇ ਨਾਲ ਉਹਦੀ ਧੀ ਵਿਆਹ ਦੇਣੀ ਸੀ, ਉਹਦੀ ਧੀ ਦਾ ਕਾਰਜ ਮਹਾਰਾਜ ਨੇ ਕਰ ਦੇਣਾ ਸੀਗਾ। ਪਰ ਇਹ ਜਿਹੜੇ ਫੈਸਲੇ ਏਡੇ ਏਡੇ ਵੱਡੇ ਹੁੰਦੇ ਆ, ਬਹੁਤ ਕਿਰਪਾ ਜਿਹੜੀ ਹੁੰਦੀ ਨਾ, ਕਿਰਪਾ ਦੀਆਂ ਡਿਗਰੀਆਂ ਹੁੰਦੀਆਂ ਨੇ। ਕਿਰਪਾ ਜਿਹੜੀ ਹੈ ਇਹ ਸੌ ਫੀਸਦੀ ਕਿਰਪਾ ਜਿਹੜੀ ਹੈ ਉਹ ਕਿਸੇ ਵਿਰਲੇ ਭਾਗਾਂ ਵਾਲੇ ਦੇ ਉੱਤੇ ਹੀ ਹੋਇਆ ਕਰਦੀ ਹੈ। ਪਰ ਹੁਣ ਇਹ ਜਿਹੜਾ ਫਤਿਹ ਸ਼ਾਹ ਜਿਹਨੂੰ ਫਿਰ ਸ਼ਰਤ ਮਨਾ ਲਈ ਸੀ ਵੀ ਅੱਗੇ ਅੱਗੇ ਲੜਦਾ ਤੂੰ ਜਾਏਗਾ, ਸਭ ਤੋਂ ਜਿਹੜਾ ਹੈ ਵੱਡਾ ਦੁਸ਼ਮਣ ਜੇ ਤੂੰ ਬਣ ਸਕਦਾ ਗੁਰੂ ਗੋਬਿੰਦ ਸਿੰਘ ਦਾ ਤੇ ਤਾਂ ਗੱਲ ਕਰਨੀ, ਤੇ ਸਾਡਾ ਤੇਰੇ ਨਾਲ ਨਾਤਾ ਟੁੱਟਾ। ਫਿਰ ਇਹ ਉਹ ਗੱਲ ਪਗਾਉਂਦਾ ਹੋਇਆ ਇਹ ਆਇਆ ਸੀ ਫੌਜ ਲੈ ਕੇ, ਪਿੱਛੇ ਹਾਥੀ ਤੇ ਬੈਠਾ ਹੋਇਆ ਸੀ। ਫਤਿਹ ਸ਼ਾਹ ਪਾਸ਼ੇ ਬਲੋਕੀ ਲੜਾਈ, ਫਤਿਹ ਸ਼ਾਹ ਪਿੱਛੇ ਹਾਥੀ ਤੇ ਬੈਠਾ, ਜਦੋਂ ਇਹਨੇ ਸ਼ੁਰੂ ਹੋ ਗਈ ਲੜਾਈ ਦੇਖੀ ਹੈ
ਹਰੀ ਚੰਦ ਤੇ ਆਦਿ ਜੈਸੇ ਲਗਾਈ।
ਤਾਂ ਹਰੀ ਚੰਦ ਹੰਡੂਰੀਏ ਰਾਜਿਆਂ ਵਰਗਿਆਂ ਨੇ ਇਹ ਜਿਹੜੀ ਅੱਗ ਲਾਈ ਹੋਈ ਸੀਗੀ ਕਿ ਫਤਿਹ ਸ਼ਾਹ ਅੱਗੇ ਹੋ ਕੇ ਲੜ।
ਭਨਿਓ ਮਾਨ ਸੰਗੰ ਗੁਰੂ ਸੈਨ ਭਾਰੀ।
ਤਾਂ ਫਿਰ ਜਦੋਂ ਦੇਖਿਆ ਨਾ ਹਾਥੀ ਤੇ ਬੈਠੇ ਨੇ ਤੇ ਇਹ ਨਾਲਦਿਆਂ ਨੂੰ ਕਹਿੰਦਾ ਵੀ ਗੁਰੂ ਸੈਨ ਭਾਰੀ, ਕਹਿੰਦਾ ਗੁਰੂ ਦੀ ਸੈਨਾ ਤਾਂ ਕਾਫੀ ਆਈ ਹੈ। ਇਹਨਾਂ ਦੇ ਦਿਲ 'ਚ ਸੀ ਵੀ ਰਹਿ ਹੀ ਨਹੀਂ ਗਿਆ ਕੋਈ ਉਹਨਾਂ ਦੇ ਕੋਲ, ਪਠਾਣ ਭੱਜ ਆਏ ਹੈ। ਕਹਿੰਦਾ ਗੁਰੂ ਸੈਨ ਭਾਰੀ, ਕਹਿੰਦਾ ਇਹਨਾਂ ਦੀ ਤੇ ਫੌਜ ਹੀ ਬਹੁਤ ਜ਼ਿਆਦਾ ਹੈ।
ਕਹਾਂ ਤੇ ਬਟੋਰੀ ਸਮੂਹ ਨਿਹਾਰੀ।
ਕਹਿੰਦਾ ਕਿੱਥੋਂ ਇਕੱਠੀ ਕੀਤੀ ਹੈ ਇੰਨੀ ਫੌਜ ਜਿਹੜੀ ਅਸੀਂ ਦੇਖ ਰਹੇ ਹਾਂ।
ਫਤਿਹ ਪਾਂਚ ਸੈ ਖਾਨ ਸੋ ਸ਼ੋਰ ਆਏ।
ਇਹ ਫਤਿਹ ਚੰਦ ਥੋੜੀ ਦੂਰ ਹੀ ਹਾਥੀ ਤੇ ਹੰਡੂਰੀਆ ਬੈਠਾ ਹਰੀ ਚੰਦ ਰਾਜਾ, ਉਹਦੇ ਨਾਲ ਗੱਲਾਂ ਕਰਦਾ। ਹੁਣ ਕਹਿੰਦਾ ਵੀ ਪੰਜ ਸੌ ਖਾਨ ਸੀ ਇਹਨਾਂ ਦੇ ਕੋਲ, ਸੋ ਸ਼ੋਰ ਆਏ, ਉਹ ਤੇ ਛੱਡ ਕੇ ਆ ਗਏ ਹਨ।
ਹਮਾਰੀ ਦਿਸ਼ਾ ਹੋਏ ਸ਼ਸਤਰੰ ਚਲਾਏ।
ਉਹ ਪੰਜ ਸੌ ਜਿਹੜੇ ਪਠਾਨ ਨੇ ਉਹ ਤੇ ਸਾਡੇ ਵਾਲੇ ਧੜੇ ਵੱਲ ਹੋ ਕੇ ਤੇ ਇਹਨਾਂ ਦੇ ਉੱਤੇ ਸ਼ਸਤਰ ਚਲਾ ਰਹੇ ਨੇ।
ਆਵੈ ਹੋਏ ਆਗੇ ਕਰੋ ਜੰਗ ਭਾਰਾ।
ਤਾਂ ਫਿਰ ਹੁਣ ਫਤਿਹ ਸ਼ਾਹ ਕਹਿੰਦਾ ਵੀ ਫੌਜ ਬਹੁਤ ਜ਼ਿਆਦਾ ਆ ਗਈ ਹੈ ਗੁਰੂ ਗੋਬਿੰਦ ਸਿੰਘ ਵੱਲੋਂ, ਅਗਾਂਹ ਵੱਧ ਕੇ ਭਾਰੀ ਜੰਗ ਜਿਹੜਾ ਹੈ ਉਹ ਕੀਤਾ ਜਾਏ।
ਪ੍ਰਹਾਰੋ ਭਲੀ ਭਾਂਤੇ ਲੋਹ ਧਾਰਾ।
ਕਹਿੰਦਾ ਲੋਹਾ ਜਿਹੜਾ ਨਾ, ਲੋਹੇ ਤੇ ਲੋਹਾ ਖੜਕਾਉਣਾ ਕਰੋ ਤੇ ਭਲੀ ਪ੍ਰਕਾਰ ਜਿਹੜੀ ਜੰਗ ਜਿਹੜੀ ਹੈ ਉਹ ਜਜ਼ਬੇ ਦੇ ਨਾਲ ਜਿਹੜੀ ਉਹ ਕਰਨੀ ਕਰੋ।
ਹਰੀ ਚੰਦ ਬੋਲਿਓ ਪਠਾਨੰ ਮਹਾਨਾ।
ਹੁਣ ਹਰੀਚੰਦਰ ਰਾਜਾ ਇਹ ਤੇ ਫਤਿਹ ਸ਼ਾਹ ਇਹ ਗੱਲਾਂ ਕਰ ਰਹੇ ਹਾਥੀਆਂ ਤੇ ਬੈਠੇ ਹੋਏ। ਹਰੀ ਸ਼ਾਹ ਪਤਾ ਕੀ ਕਹਿੰਦਾ? ਕਹਿੰਦਾ ਜਿਹੜੇ ਪਠਾਨ ਉਧਰੋਂ ਰੁੱਸ ਕੇ ਆਏ ਆ, ਜਿਹੜੇ ਆਪਣੇ ਆਪ ਨੂੰ ਬੜੇ ਬਹਾਦਰ ਮੰਨਦੇ ਨੇ,
ਗੁਰੂ ਭੇਤ ਸਾਰੋ ਜਥਾ ਜੋਗ ਜਾਨਾ।
ਇਹਨਾਂ ਨੇ ਗੁਰੂ ਗੋਬਿੰਦ ਸਿੰਘ ਦਾ ਸਾਰਾ ਭੇਤ ਕੱਢਿਆ ਹੋਇਆ ਉੱਥੇ ਰਹਿ ਕੇ ਕਈ ਮਹੀਨੇ।
ਕਰੀ ਮਾਫ ਲੋਟੰ ਕਹੇ ਸੋ ਬਨਾਈ।
ਇਹਨਾਂ ਦੀ ਆਪਾਂ ਲੁੱਟ ਦਾ ਮਾਲ ਮਾਫ ਕੀਤਾ ਹੋਇਆ ਹੈ, ਜੋ ਇਹਨਾਂ ਨੇ ਕਿਹਾ ਉਹ ਇਹਨਾਂ ਦੀ ਗੱਲ ਆਪਾਂ ਮੰਨ ਲਈ ਹੈ।
ਬਿਨਾ ਆਨ ਸੈਨਾ ਹਮਾਰੀ ਲੜਾਈ।
ਉਦੋਂ ਤਾਂ ਇਹ ਆਪਾਂ ਨੂੰ ਕਹਿੰਦੇ ਸੀ ਵੀ ਬਾਕੀ ਸੈਨਾ ਨੂੰ ਲੜਨ ਦੀ ਲੋੜ ਹੀ ਨਹੀਂ, ਸਿਰਫ ਅਸੀਂ ਗੁਰੂ ਗੋਬਿੰਦ ਸਿੰਘ ਨਾਲ ਲੜ ਕੇ ਤੁਹਾਨੂੰ ਜੰਗ ਜਿਤਾ ਦੇਣਾ ਹੈ।
ਸਹੀ ਨਾਹੀ ਜਾਵੇ ਗੁਰੂ ਪਾਸ ਕੈਸੇ।
ਉਦੋਂ ਜਦੋਂ ਇਹਨਾਂ ਨੇ ਲੁੱਟ ਦਾ ਮਾਫ ਜਿਹੜਾ ਹੈ ਅਹਿਦਨਾਮਾ ਜਿਹੜਾ ਹੈ ਲਿਖਵਾਇਆ ਹੈ, ਉਦੋਂ ਤਾਂ ਇਹ ਕਹਿੰਦੇ ਸੀ ਵੀ ਸਾਡੀ ਜਿਹੜੀ ਪਠਾਣਾਂ ਦੀ ਲੜਾਈ ਹੈ ਨਾ, ਇਹ ਹੀ ਨਹੀਂ ਗੁਰੂ ਗੋਬਿੰਦ ਸਿੰਘ ਦੇ ਨਾਲ ਦੀਆਂ ਸਾਥੀਆਂ ਤੋਂ ਸਹਾਰੀ ਜਾਣੀ।
ਸਬਿਦਿਆ ਅਗਾਰੀ ਅਬਿਦਿਆ ਹੈ ਜੈਸੇ।
ਜਿਸ ਤਰ੍ਹਾਂ ਕੋਈ ਜੰਗ ਦੀ ਵਿੱਦਿਆ ਦਾ ਧਨੀ ਹੋਵੇ ਤੇ ਉਹਦੇ ਅੱਗੇ ਅਨਟ੍ਰੇਨਡ ਬੰਦਾ ਖਲੋ ਜਾਵੇ, ਉਦੋਂ ਇਹ ਪਠਾਣ ਕਹਿੰਦੇ ਸੀ ਕਿ ਜੰਗ ਐਦਾਂ ਦੀ ਹੋਣੀ ਹੈ, ਦਸਵੇਂ ਗੁਰਾਂ ਦੇ ਕੋਲ ਜਿਹੜੇ ਆ ਟ੍ਰੇਨਡ ਯੋਧੇ ਹੀ ਨਹੀਂ ਹੈਗੇ।
ਬੁਰਾ ਜੰਗ ਖਾ ਨਾਨਕੋ ਦੇਖ ਲੀਜੈ।
ਇਸ ਲਈ ਉਹ ਜਿਹੜਾ ਹਰੀ ਚੰਦ ਹੰਡੂਰੀਆ ਰਾਜਾ ਹਾਥੀ ਤੇ ਬੈਠਾ ਹੈ, ਫਤਿਹ ਸ਼ਾਹ ਵੀ ਹਾਥੀ ਤੇ ਬੈਠਾ, ਉਹਨੂੰ ਕਹਿੰਦਾ ਵੀ ਇਦਾਂ ਕਰੀਏ, ਪਹਿਲਾਂ ਇਹਨਾਂ ਖਾਨਾਂ ਦੀ ਜੰਗ ਹੀ ਵੇਖ ਲਈਏ, ਪਠਾਣਾਂ ਦੀ ਜੰਗ ਹੀ ਵੇਖ ਲਈਏ।
ਪੁਨੰ ਸੈਨ ਸਾਰੀ ਲਰੈ ਧੀਰ ਕੀਜੈ।
ਕਹਿੰਦਾ ਬਾਅਦ ਵਿੱਚ ਸਾਰੀ ਸੈਨਾ ਲੜੂਗੀ ਆਪਣੀ ਪਹਾੜੀਆਂ ਦੀ, ਇਹ ਜਿਹੜੇ ਉਧਰੋਂ ਰੁੱਸ ਕੇ ਆਏ ਹੋਏ ਆ ਨਾ, ਤੇ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਜਿਤਾ ਦਿਆਂਗੇ, ਪਹਿਲਾਂ ਇਹਨਾਂ ਨੂੰ ਹੀ ਅੱਗੇ ਜਿਹੜਾ ਹੈ ਲਾਈਏ ਤੇ ਇਹਨਾਂ ਨੂੰ ਕਹੀਏ ਦਿਖਾ ਲਓ ਜੰਗ ਦੇ ਜੌਹਰ।
ਫਤਿਹ ਸ਼ਾਹ ਮਾਨੀ ਸੁਣੀ ਬਾਤ ਭਾਈ।
ਜਦੋਂ ਆਪਣੇ ਭਾਈ ਭਾਵ ਭਰਾਵਾਂ ਵਰਗਾ ਪਿਆਰ ਵਾਲਾ ਰਾਜਾ ਜਿਹੜਾ ਸੀਗਾ ਹਰੀਚੰਦ ਹੰਡੂਰੀਆ, ਉਹਦੀ ਗੱਲ ਸੁਣੀ ਤਾਂ ਫਿਰ ਫਤਿਹ ਸ਼ਾਹ ਨੇ ਵੀ ਮੰਨ ਲਈ ਹੈ।
ਲਿਓ ਭੀਖਨੰ ਖਾਨ ਤੀਰ ਬਲਾਈ।
ਫਿਰ ਇਹਨਾਂ ਨੇ ਉਹ ਜਿਹੜੇ ਤਿੰਨ ਸੈਨਾਪਤੀ ਸੀਗੇ ਪਠਾਣਾਂ ਦੀ ਫੌਜ ਵਿੱਚ, ਉਹਨਾਂ 'ਚ ਜਿਹੜਾ ਭੀਖਨ ਖਾਨ ਸੀ ਉਹਨੂੰ ਕੋਲ ਬੁਲਾ ਲਿਆ ਹੈ।
ਬੰਗਾਰੀ ਖਰੋ ਦੇਖ ਕੇ ਭੂਪ ਬੋਲਾ।
ਜਦੋਂ ਉਹਨੂੰ ਕੋਲ ਬੁਲਾ ਲਿਆ ਭੀਖਨ ਖਾਂ ਪਠਾਣ ਸੈਨਾਪਤੀ ਨੂੰ, ਤੇ ਉਹਨੂੰ ਦੇਖ ਕੇ ਫਤਿਹ ਸ਼ਾਹ ਬੋਲਿਆ ਹੈ।
ਕਹਾਂ ਦੇਰ ਕੀਨੀ ਖੜੇ ਦੇਖ ਓਲਾ।
ਜੰਗ ਦੇ ਵਿੱਚ ਲਲਕਾਰਾ ਮਾਰਿਆ ਵੀ ਕਿਉਂ ਖਲੋਤੇ ਹੋਏ ਜੇ ਓਹਲਾ ਆਲਾ ਜਿਹਾ ਕਰਕੇ ਹੁਣ ਤੁਸੀਂ ਪਠਾਣੋ,
ਤਹਿ ਮਾਫ ਲੂਟੰ ਕਰੋ ਜੰਗ ਭਾਰਾ।
ਤੁਹਾਨੂੰ ਅਸੀਂ ਲੁੱਟ ਦਾ ਮਾਲ ਮਾਫ ਕੀਤਾ ਹੋਇਆ, ਹੁਣ ਭਾਰੀ ਜੰਗ ਕਰਕੇ ਦਿਖਾ ਲਓ।
ਬਟੋਰੇ ਗੁਰੂ ਨੇ ਅਨੇਕੰ ਪ੍ਰਕਾਰਾ।
ਉਦੋਂ ਤਾਂ ਤੁਸੀਂ ਕਹਿੰਦੇ ਸੀ ਵੀ ਗੁਰੂ ਗੋਬਿੰਦ ਸਿੰਘ ਨੇ ਤੇ ਅਨੇਕ ਪ੍ਰਕਾਰ ਦੀਆਂ ਜਾਤਾਂ ਦੇ ਬੰਦੇ ਇਕੱਠੇ ਕੀਤੇ, ਜਿਹੜਾ ਜੰਗ ਹੀ ਨਹੀਂ ਕਰਨਾ ਜਾਣਦੇ।
ਨਹੀਂ ਸ਼ਸਤਰ ਧਾਰੀ ਤਨੈ ਬੀਚ ਕੋਊ।
ਜਦੋਂ ਤੁਸੀਂ ਸਾਡੇ ਕੋਲ ਆਏ ਸੀ ਕਹਿੰਦੇ ਸੀ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਕੋਲ ਪਾਉਂਟਾ ਸਾਹਿਬ ਰਹਿੰਦੇ ਐ ਉਹਨਾਂ ਵਿੱਚ ਕੋਈ ਸ਼ਸਤਰ ਚਲਾਉਣੇ ਨਹੀਂ ਜਾਣਦਾ,
ਤਤੋ ਏਕ ਬਾਰੀ ਚਲੈ ਭਰ ਸੋਊ।
ਤੇ ਹੁਣ ਪਠਾਣੋ ਫਿਰ ਕਰੋ ਉਹਨਾਂ ਦੇ ਉੱਤੇ ਹਮਲਾ ਤੇ ਉਹ ਫਿਰ ਭੱਜ ਜਾਣ, ਦਿਖਾਓ ਆਪਣੀ ਤਾਕਤ।
ਬੜੋ ਦਰਬ ਕੋ ਸੰਗ ਲੈ ਲੂਟ ਸਾਰੋ।
ਫਤਿਹ ਸ਼ਾਹ ਕਹਿੰਦਾ ਹੈ ਵੀ ਜਦੋਂ ਫਿਰ ਗੁਰੂ ਗੋਬਿੰਦ ਸਿੰਘ ਦਾ ਤੁਸੀਂ ਖਜ਼ਾਨਾ ਲੁੱਟ ਲਓਗੇ ਤੇ ਉਹ ਮਾਇਆ ਲੈ ਕੇ ਫਿਰ ਸਾਰੀ
ਧਨੀ ਹੋਏ ਭਾਰੇ ਨਿਕੰਤੈ ਸਧਾਰੋ।
ਫਿਰ ਤੁਸੀਂ ਸ਼ਾਹੂਕਾਰਾਂ ਵਾਂਗ ਬੜਾ ਧਨ ਲੈ ਕੇ ਫਿਰ ਆਪਣਿਆਂ ਘਰਾਂ ਨੂੰ ਜਾਇਓ। ਜਿਹੜੀ ਜਿਹੜੀ ਗੱਲ ਤੁਸੀਂ ਪਹਿਲਾਂ ਸਾਡੇ ਨਾਲ ਕੀਤੀ, ਇਸ ਲਈ ਹੁਣ ਅੱਗੇ ਹੋ ਕੇ ਲੜੋ ਤੁਸੀਂ।
ਸੁਨੀ ਭੀਖਨੰ ਖਾਨ ਮਾਨੀ ਸੋ ਬਾਨੀ।
ਇਹ ਜਿਹੜੇ ਤਿੰਨ ਸੈਨਾਪਤੀ ਕਲਗੀਧਰ ਪਾਤਸ਼ਾਹ ਕੋਲੋਂ ਗਦਾਰੀ ਕਰਕੇ ਆਏ ਆ, ਭੀਖਨ ਸ਼ਾਹ, ਨਜਾਬਤ ਖਾਂ ਤੇ ਹਯਾਤ ਖਾਂ, ਇਹਨਾਂ ਦੇ ਨਾਂ ਚੇਤੇ ਰੱਖਿਓ ਕਿ ਕਿਵੇਂ ਕਿਵੇਂ ਮਰਦੇ ਆ ਇਹ ਫਿਰ। ਤਾਂ ਇਹਨਾਂ ਦੇ ਵਿੱਚ ਭੀਖਨ ਖਾਂ ਹੈ ਜਿਹੜਾ ਬਾਕੀਆਂ ਨੂੰ ਵੀ ਜਿਹੜਾ ਹੈ ਨਰਕਾਂ ਨੂੰ ਭੇਜਣ ਵਾਲਾ ਹੈ। ਇਹ ਭੀਖਨ ਖਾਂ ਨੂੰ ਹੀ ਕੋਲ ਬੁਲਾ ਕੇ ਤੇ ਦੋਵਾਂ ਰਾਜਿਆਂ ਦੇ ਵਿੱਚੋਂ ਜਿਹੜੇ ਰਾਜੇ ਦੋ ਆ ਅਗਲੇ ਪਾਸੇ ਆਏ ਹੋਏ, ਇਹਨਾਂ ਦਾ ਵੀ ਨਾਮ ਚੇਤੇ ਰੱਖੋ, ਫਤਿਹ ਸ਼ਾਹ ਤੇ ਹਰੀਚੰਦ ਹੰਡੂਰੀਆ ਰਾਜਾ। ਤੇ ਇਹਨਾਂ ਨੇ ਫਿਰ ਭੀਖਨ ਖਾਨ ਨੂੰ ਬੁਲਾ ਕੇ ਜਦੋਂ ਕਹਿ ਦਿੱਤਾ ਤੇ ਭੀਖਨ ਖਾਨ ਨੂੰ ਹੁਣ ਮੰਨਣੀ ਪੈਣੀ ਸੀ ਗੱਲ, ਮੰਨਣੀ ਪੈਣੀ ਸੀ ਗੱਲ। ਜਦੋਂ ਚਮਕੌਰ ਸਾਹਿਬ ਦਾ ਜੰਗ ਹੋਇਆ ਨਾ, ਤੇ ਜੰਗ ਦਾ ਜਿਹੜਾ ਦੁਸ਼ਮਣ ਵਾਲੇ ਪਾਸਿਓਂ ਦਸ ਲੱਖ ਦਾ ਪਿੱਛੋਂ ਕਮਾਂਡਰ ਸੀ ਉਹ ਵਜ਼ੀਰ ਖਾਨ ਸੀ, ਸਰਹੰਦ ਦਾ ਉਸ ਸਮੇਂ ਦਾ ਸੂਬੇਦਾਰ। ਤੇ ਜਿਹੜੇ ਮਲੇਰ ਕੋਟਲੀਏ ਜਿਹੜੇ ਸੀ ਨਾ ਉਹ ਜਗੀਰਦਾਰ ਸੀਗੇ, ਉਹ ਉਹ ਸਰਮਾਏਦਾਰ ਬੰਦੇ ਸੀ। ਜਿਸ ਤਰ੍ਹਾਂ ਜਿਹੜੇ ਅਮੀਰ ਜਿਹੜੇ ਬਿਜ਼ਨਸਮੈਨ ਹੁੰਦੇ ਆ ਤੇ ਰਾਜਨੀਤਿਕ ਜਿਹੜੇ ਵਿਚਾਰੇ ਉਹਨਾਂ ਦਾ ਪਾਣੀ ਭਰਦੇ ਫਿਰਦੇ ਨੇ ਵੀ ਇਹਨਾਂ ਦੀ ਬਦੌਲਤ ਹੀ ਅਸੀਂ ਸਰਕਾਰ ਬਣਾਉਂਦੇ ਆ। ਤੇ ਇਵੇਂ ਉਹ ਜਿਹੜੇ ਮਲੇਰ ਕੋਟਲੀਏ ਸੀ ਨਾ, ਉਹ ਇਦਾਂ ਦੇ ਹੀ ਅੜਬ ਬੰਦੇ ਭਈ ਉਹ ਸਰਹੰਦ ਦੇ ਸੂਬੇਦਾਰ ਦੀ ਵੀ ਪਰਵਾਹ ਨਹੀਂ ਸੀ ਕਰਦੇ ਹੁੰਦੇ। ਉਹ ਗੱਲ ਰੱਖਦੇ ਹੁੰਦੇ ਸੀ ਸਿੱਧੀ ਦਿੱਲੀ ਆਪਣੀ ਕੇਂਦਰ ਦੇ ਨਾਲ, ਬਾਦਸ਼ਾਹ ਔਰੰਗਜ਼ੇਬ ਦੇ ਨਾਲ। ਉਹ ਫਿਰ ਜਿਹੜਾ ਮੌਕੇ ਦਾ ਉਹ ਸੂਬਾ ਹੁੰਦਾ ਸੀ ਉਹ ਅੰਦਰੋਂ ਉਹਨਾਂ ਦੇ ਨਾਲ ਕੜਾਉਂਦਾ ਹੁੰਦਾ ਸੀਗਾ ਵੀ ਇਹ ਮੈਨੂੰ ਬਾਈਪਾਸ ਕਰਦੇ ਆ, ਮੈਨੂੰ ਨਹੀਂ ਪੁੱਛਦੇ, ਸਿੱਧੇ ਮੇਰੇ ਤੋਂ ਉੱਤੇ ਜਾਂਦੇ ਆ। ਤੇ ਜਦੋਂ ਫਿਰ ਉਹ ਚਮਕੌਰ ਸਾਹਿਬ ਦੇ ਜੰਗ ਵਿੱਚ ਦਸਮ ਪਾਤਸ਼ਾਹ ਦੇ ਯੋਧਿਆਂ ਨੇ ਆਹੂ ਲਾਏ ਸੀ ਨਾ, ਉਦੋਂ ਇਹਨੇ ਸੂਬੇਦਾਰ ਸਰਹੰਦ ਵਜ਼ੀਰ ਖਾਨ ਨੇ ਫਿਰ ਉਹਨਾਂ ਨੂੰ ਬੁਲਾਇਆ, ਮਲੇਰਕੋਟਲੇ ਵਾਲਿਆਂ ਨੂੰ ਕੋਲ ਬੁਲਾਇਆ। ਉਹਨਾਂ ਨੂੰ ਕਹਿੰਦਾ ਹੈ ਵੀ ਆ ਜਿਹੜੇ ਤੁਸੀਂ ਦਮਗਜੇ ਮਾਰਦੇ ਜੇ, ਇਹ ਚੁੱਲ੍ਹੇ ਦੇ ਲਾਗੇ ਬਹਿ ਕੇ ਆਪਣੀਆਂ ਬੇਗਮਾਂ ਲਾਗੇ ਹੀ ਮਾਰਦੇ ਰਹਿੰਦੇ, ਇੱਥੇ ਵਿਖਾਓ ਕੁਝ ਕਰਕੇ। ਉਹ ਨਾਹਰ ਖਾਂ ਕਹਿੰਦਾ ਵੀ ਸੂਬੇਦਾਰ ਸਾਹਿਬ ਦੱਸੋ ਗੱਲ ਕੀ ਹੈ? ਕਹਿੰਦਾ ਵੀ ਪੌੜੀ ਅਸੀਂ ਲਾ ਦਿੰਨੇ ਆਂ, ਚਮਕੌਰ ਸਾਹਿਬ ਦੀ ਗੜੀ ਨੂੰ ਪੌੜੀ ਅਸੀਂ ਲਾ ਦਿੰਨੇ ਆਂ, ਤੇ ਚੜ੍ਹਨਾ ਜਿਹੜਾ ਤੁਸੀਂ ਮਲੇਰਕੋਟਲੀਆਂ ਨੇ ਹੋਊਗਾ, ਚੜ੍ਹ ਕੇ ਤੇ ਅੰਦਰ ਵੜ ਜਾਓ, ਅੰਦਰੋਂ ਬੂਹਾ ਖੋਲ ਦਿਓ, ਤੇ ਫਿਰ ਵੀ ਸਾਡੀ ਫੌਜ ਹੀ ਅੰਦਰ ਵੜੇਗੀ ਹਮਲਾ ਕਰਨ ਲਈ, ਤੁਸੀਂ ਇੰਨਾ ਕੰਮ ਤੇ ਕਰੋ। ਮਰਵਾਉਣਾ ਸੀ ਨਾ ਤਰੀਕੇ ਦੇ ਨਾਲ। ਤਾਂ ਫਿਰ ਉਹ ਸੂਬੇਦਾਰ ਕਹਿੰਦਾ ਭਈ ਪੌੜੀ ਅਸੀਂ ਲਾ ਦਿੰਦੇ, ਪੌੜੀ ਉਹਨਾਂ ਨੇ ਲਾਤੀ ਚਮਕੌਰ ਸਾਹਿਬ ਦੀ ਜਿਹੜੀ ਹੈ ਉਹ ਕੱਚੀ ਗੜੀ ਨੂੰ, ਤੇ ਨਾਹਰ ਖਾਂ ਜਿਹੜਾ ਸੀ ਉਹਨੂੰ ਤਾਂ ਚੜ੍ਹਾ ਦਿੱਤਾ, ਤੇ ਨਾਹਰ ਖਾਂ ਦਾ ਸਿਰ ਜਿਹੜਾ ਸੀ ਉਹ ਅੜਾ ਦਿੱਤਾ ਗੁਰੂ ਗੋਬਿੰਦ ਸਿੰਘ ਨੇ ਤੀਰ ਨਾਲ। ਤੇ ਮੁੜ ਕੇ ਵੀ ਉਹਨਾਂ ਦਾ ਮਲੇਰਕੋਟਲੀਆ ਹੀ ਭਰਾ ਜਿਹੜਾ ਆ ਉਹਨੂੰ ਹੀ ਚੜ੍ਹਨਾ ਪਿਆ ਦੂਜੀ ਵਾਰ। ਜਦੋਂ ਉਹਨੂੰ ਉਹ ਚੜ੍ਹਿਆ, ਪਤਾ ਨਹੀਂ ਬਾਜਾਂ ਵਾਲੇ ਸਤਿਗੁਰਾਂ ਨੇ ਕੀ ਕੌਤਕ ਵਰਤਾਇਆ, ਜਾਂ ਤੇ ਲਾਗੇ ਆ ਗਏ ਹੋਣਗੇ, ਉਹਦੇ ਬਾਰੇ ਆਉਂਦਾ ਵੀ ਗੁਰਜ ਕੱਢ ਕੇ ਨਾ ਕਮਰ ਕੱਸੇ ਚੋਂ ਧੈ ਕਰਦਾ ਉਹਦੇ ਸਿਰ 'ਚ ਮਾਰਿਆ, ਉਹਦਾ ਸਿਰ ਭੰਨ ਕੇ ਥੱਲੇ ਸੁੱਟ ਦਿੱਤਾ। ਤੇ ਤੀਸਰਾ ਜਿਹੜਾ ਸੀ ਨਾ ਉਹ ਵੀ ਮਲੇਰਕੋਟਲੀਆ ਹੀ ਸੀਗਾ। ਉਹ ਜਦੋਂ ਚੜ੍ਹਨ ਲੱਗਾ ਤੇ ਉਹਨੇ ਵੇਖਿਆ ਵੀ ਫਿਰ ਕੀ ਆ, ਲਾਜ ਹੀ ਲੱਗ ਜੂਗੀ, ਫਿਰ ਕੀ ਆ, ਦੁਨੀਆ ਮਾੜਾ ਹੀ ਕਹਿ ਦੇਗੀ, ਆ ਦੋ ਮੇਰੇ ਹੀ ਮਰ ਗਏ ਐ, ਹੁਣ ਮੈਂ ਕਦੇ ਲਈ ਮਰਨਾ। ਪਹਿਲਾਂ ਤਿੰਨ ਕੁ ਡੰਡੇ ਕਹਿੰਦੇ ਤਾਂ ਚੜ੍ਹਿਆ ਤੇ ਮੁੜ ਕੇ ਠਾਂ ਉਤਰ ਕੇ ਤੇ ਚਮਕੌਰ ਦੀ ਗੜੀ ਦੇ ਨਾਲ ਨਾਲ ਨੀਵਾਂ ਹੋ ਕੇ, ਗਊ ਵਾਂਗੂ ਨੀਵਾਂ ਨੀਵਾਂ ਹੋ ਕੇ ਤੇ ਭੱਜ ਕੇ ਤੇ ਆਪਣੀਆਂ ਫੌਜਾਂ ਦੇ ਵਿੱਚ ਜਿਹੜਾ ਉਹ ਜਾ ਰਲਿਆ। ਤੇ ਫਿਰ ਉਹ ਇਦਾਂ ਸੂਬਾ ਸਰਹੰਦ ਨੇ ਇਹਨਾਂ ਨੂੰ ਮਰਵਾਇਆ ਵੀ ਅਗਾਂਹ ਹੋ, ਹੁਣ ਮਰੋ ਜਾ ਕੇ, ਤੁਸੀਂ ਪਹਿਲਾਂ ਦਮਗਜੇ ਮਾਰਦੇ ਫਿਰਦੇ ਜੇ। ਐਦਾਂ ਹੀ ਇਹਨਾਂ ਨੇ ਇਹ ਪਹਿਲਾ ਜੰਗ ਚੱਲ ਰਿਹਾ ਦਸਮ ਪਾਤਸ਼ਾਹ ਜੀ ਦਾ। ਇਦਾਂ ਹੀ ਇਹਨਾਂ ਨੇ ਰਾਜਾ ਫਤਿਹ ਸ਼ਾਹ ਨੇ ਤੇ ਹਰੀਚੰਦ ਹੰਡੂਰੀਏ ਨੇ, ਇਹਨਾਂ ਨੇ ਫਿਰ ਉਹਨੂੰ ਭੀਖਨ ਖਾਨ ਨੂੰ ਹੀ ਬੁਲਾਇਆ ਕੋਲ ਵੀ ਆ ਕੇ ਤੇ ਤੁਸੀਂ ਦਮਗਜੇ ਮਾਰਦੇ ਸੀ ਵੀ ਗੁਰੂ ਗੋਬਿੰਦ ਸਿੰਘ ਨੇ ਲੁਹਾਰ, ਤਖਾਣ, ਜਾਟ, ਛੀਂਬੇ, ਝੀਵਰ, ਉਦੋਂ ਤੁਸੀਂ ਸਾਨੂੰ ਜਾਤਾਂ ਗਿਣ ਗਿਣ ਦੱਸਦੇ ਸੀ ਵੀ ਸਾਰੇ ਇਕੱਠੇ ਕੀਤੇ ਹੋਏ ਐ, ਤੇ ਇਹਨਾਂ ਨੂੰ ਕੀ ਪਤਾ ਵੀ ਜੰਗ ਕਿੱਦਾਂ ਲੜੀਦਾ, ਤੇ ਹੁਣ ਤੁਸੀਂ ਭੀਖਨ ਖਾਂ ਫਿਰ ਜਾਓ ਅੱਗੇ ਹੋ ਕੇ ਲੜੋ। ਹੁਣ ਉਹ ਭੀਖਨ ਖਾਂ ਮੰਨ ਗਿਆ ਵੀ ਠੀਕ ਹੈ, ਅਸੀਂ ਹੁਣ ਪਠਾਣ ਜਿਹੜੇ ਆ ਨਾ ਉਹ ਪਹਿਲਾਂ ਲੜਦੇ ਆ, ਇਹ ਹੁਣ ਭੀਖਨ ਖਾਂ ਸੈਨਾਪਤੀ ਜਿਹੜਾ ਹੈ ਇਹ ਕਮਾਂਡ ਕਰੇਗਾ, ਤੇ ਇਹਨਾਂ ਦੇ ਜਿਹੜੇ ਇਹ ਪਠਾਣ ਹੈ ਜਿਹੜੇ ਪਾਉਂਟਾ ਸਾਹਿਬ ਦਾ ਲੰਗਰ ਖਾ ਖਾ ਕੇ ਅਕਿਰਤਕਣ ਹੋ ਕੇ ਫਿਰ ਇੱਧਰੋਂ ਆਣ ਕੇ ਲੜ ਰਹੇ ਆ, ਇਹਨਾਂ ਦਾ ਜੰਗ ਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਸੰਨਤਾ ਪ੍ਰਾਪਤ, ਖੁਸ਼ੀਆਂ ਪ੍ਰਾਪਤ ਕਰਨ ਵਾਲਿਆਂ ਸੂਰਮਿਆਂ ਦੇ ਜੰਗ ਹੋਣੇ ਆ। ਇਹਦੇ ਵਿੱਚ ਫਿਰ ਆਪਾਂ ਸਤਿਗੁਰਾਂ ਦੇ ਚਰਨਾਂ 'ਚ ਬਹਿ ਕੇ ਆਨੰਦ ਪ੍ਰਾਪਤ ਕਰਾਂਗੇ।
ਜਿੱਦਾਂ ਦੀ ਵਾਰਤਾ ਚੱਲ ਰਹੀ ਹੋਵੇ ਨਾ, ਉੱਦਾਂ ਹੀ ਉਹਨੂੰ ਪੇਸ਼ ਕਰਨਾ ਪੈਂਦਾ ਹੈ ਤੇ ਫਿਰ ਹੀ ਉਹ ਖੂਬਸੂਰਤੀ ਮੰਨੀ ਜਾਂਦੀ। ਜੇ ਜੰਗੀ ਇਤਿਹਾਸ ਹੈ ਤੇ ਉਹ ਜੰਗ ਵਾਲੇ ਹਾਵ ਭਾਵ ਨਾਲ ਹੀ ਸੁਣਾਇਆ ਜਾਏ ਤੇ ਵਧੀਆ ਹੁੰਦਾ। ਜਦੋਂ ਕੋਈ ਬ੍ਰਹਮ ਗਿਆਨ ਦੀ ਆਤਮਿਕ ਵਿਚਾਰ ਦੀ ਗੱਲਬਾਤ ਚੱਲ ਰਹੀ ਹੁੰਦੀ ਹੈ, ਉਦੋਂ ਆਵਾਜ਼ ਨੂੰ ਥੱਲੇ, ਹਾਵ ਭਾਵ ਨੂੰ ਉਸ ਲਹਿਜੇ ਦੇ ਵਿੱਚ ਲਿਜਾ ਕੇ ਜਾ ਕੇ ਉੱਦਾਂ ਦੀ ਕਥਾ ਜਿਹੜੀ ਉਹ ਕਰਨੀ ਹੁੰਦੀ ਹੈ। ਆ ਜਿਹੜੇ ਗਿਆਨੀ ਜੀ, ਗਿਆਨੀ ਜੰਗਬੀਰ ਸਿੰਘ ਜੀ ਹੈ ਨਾ, ਹਜ਼ੂਰ ਸਾਹਿਬ ਤੋਂ ਬੜਾ ਚਿਰ ਉਹਨਾਂ ਨੇ ਕਥਾ ਕੀਤੀ, ਉਹ ਦਾਸ ਦੇ ਜਿਹੜੇ ਕਲਾਸ ਫੈਲੋ ਅਸੀਂ ਇਕੱਠਿਆਂ ਨੇ ਦਮਦਮੇ ਟਕਸਾਲ ਵਿੱਚ ਜਿਹੜੀ ਉਹ ਵਿੱਦਿਆ ਸਿੱਖੀ ਹੈ। ਤੇ ਜਿਵੇਂ ਜਿਵੇਂ ਵਿਦਿਆਰਥੀਆਂ ਨੇ ਵਿੱਦਿਆ ਸਿੱਖ ਸਿੱਖ ਕੇ ਕਥਾਵਾਚਕ ਬਣਦੇ ਜਾਣਾ, ਤੇ ਜਿਹੜੀ ਕੋਈ ਪੂਰਬਲੇ ਜਨਮ ਦੀ ਨਾਲ ਮਦਦ ਹੁੰਦੀ ਹੈ ਜਾਂ ਜਿੱਦਾਂ ਦੀ ਮਾਂ ਜਿੱਦਾਂ ਦੇ ਪਿਓ ਤੋਂ ਸਰੀਰ ਬਣਿਆ ਹੁੰਦਾ, ਉਹ ਸਾਰੇ ਉਹ ਚੀਜ਼ ਜਿਹੜੀ ਨਾਲ ਨਾਲ ਉਹ ਸਪੋਰਟ ਕਰਦੀ ਹੈ, ਉਹ ਵੀ ਲੱਛਣ ਦਿਸਦੇ ਹੈ। ਤੇ ਭਾਈ ਜੰਗਵੀਰ ਸਿੰਘ ਨੇ ਜਦੋਂ ਸੁਣਾਉਣਾ ਨਾ ਜੰਗ ਦਾ ਇਤਿਹਾਸ, ਤੇ ਉਹ ਜਿਹੜੇ ਵਿਦਿਆਰਥੀ ਹੁੰਦੇ ਸੀ ਉਹਨਾਂ ਨੇ ਕਹਿਣਾ ਭਈ ਸਾਨੂੰ ਜਦੋਂ ਜੰਗ ਦਾ ਪ੍ਰਸੰਗ ਆਉਂਦਾ ਨਾ, ਉਦੋਂ ਭਾਈ ਜੰਗਵੀਰ ਸਿੰਘ ਜੀ ਸੁਣਾਉਣ ਤੇ ਫਿਰ ਮਜ਼ਾ ਆਉਂਦਾ। ਇਹ ਲਹਿਜਾ ਹੁੰਦਾ ਹੈ, ਭਾਵ ਇਹ ਆ ਵੀ ਲਹਿਜਾ ਹੁੰਦਾ। ਤੇ ਉਹਨਾਂ ਦੀ ਬੜੀ ਇਸ ਗੱਲ ਦੀ ਮਸ਼ਹੂਰੀ ਸੀ ਵੀ ਭਾਈ ਜੰਗਵੀਰ ਸਿੰਘ ਜੀ ਜਦੋਂ ਜੰਗ ਦਾ ਇਤਿਹਾਸ ਆਉਂਦਾ ਤੇ ਉਹਨੂੰ ਇਹ ਬੜੇ ਖੂਬਸੂਰਤ ਬਾ ਕਮਾਲ ਤਰੀਕੇ ਦੇ ਨਾਲ ਜਿਹੜਾ ਉਹ, ਉਹ ਸੁਣਾਉਂਦੇ ਆ। ਤੇ ਇਵੇਂ ਇਹ ਜਿੱਦਾਂ ਜਿੱਦਾਂ ਦਾ ਵਿੱਚ ਮੈਟਰ ਹੋਵੇ, ਮਜ਼ਮੂਨ ਚੱਲ ਰਿਹਾ ਹੋਵੇ, ਉਸ ਢੰਗ ਦੇ ਨਾਲ ਹੀ ਉਹ ਜਿਹੜੇ ਆ ਉਹ ਪੇਸ਼ਕਾਰੀ, ਉਹ ਲਫ਼ਜ਼, ਉਹ ਬਚਨ ਜਿਹੜੇ ਆ ਉਹ ਕਰਨੇ ਜਿਹੜੇ ਉਹ ਫੱਬਦੇ ਆ। ਇਸ ਲਈ ਇਹ ਹੁਣ ਜੰਗ ਦਾ ਇਤਿਹਾਸ ਚੱਲ ਰਿਹਾ, ਇਹ ਆਪਾਂ ਉਸੇ ਹਿਸਾਬ ਦੇ ਨਾਲ ਹੀ ਉਨੇ ਕੁ ਦਿਨ ਜਿੰਨੇ ਦਿਨ ਇਹ ਜੰਗ ਦਾ ਇਤਿਹਾਸ ਚੱਲਣਾ, ਆਪਾਂ ਉਸੇ ਹਿਸਾਬ ਦੇ ਨਾਲ ਹੀ ਜਿਹੜਾ ਹੈ ਉਹ ਸਤਿਗੁਰਾਂ ਦੇ ਚਰਨਾਂ 'ਚ ਬੈਠ ਕੇ ਆਨੰਦ ਮਾਣਨਾ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਦੇਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਸਰਬੱਤ ਸੰਗਤਾਂ ਦਾ ਧੰਨਵਾਦ, ਸਭਨਾਂ ਨੂੰ ਜੀ ਆਇਆਂ ਨੂੰ ਜੀ।
ਸੁਣੀ ਭੀਖਨੰ ਖਾਨ ਮਾਨੀ ਸੋ ਬਾਣੀ, ਚਲਿਓ ਜੰਗ ਸੋਹੇ ਮਿਰਤੰ ਨੇ ਆਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।